ਦੇਖੋ ਤਾਂ ਹਰੀਕੇ ਪੱਤਣ, ਪਾਣੀ ਬਹੁਤ ਛੱਡਿਆ ਵਾ ਬੇਅੰਤ। ਸਾਰੇ ਦਰਵਾਜ਼ੇ ਖੋਲ੍ਹਤੇ ਵੇ, ਸਾਰੇ ਦਰਵਾਜ਼ੇ ਖੋਲ੍ਹਤੇ ਵੇ। ਇੰਨਾ ਪਾਣੀ ਤਾਂ ਨਹੀਂ ਹੁੰਦਾ ਭਾਜੀ ਉਦਾਂ?
ਹਾਂ।
ਇੰਨਾ ਪਾਣੀ ਹੁੰਦਾ ਤਾਂ ਨਹੀਂ ਹੈ ਪਹਿਲਾਂ?
ਨਹੀਂ ਨਹੀਂ, ਪਹਿਲਾਂ ਨਹੀਂ, ਪਹਿਲਾਂ ਥੱਲੇ ਥੱਲੇ ਹੁੰਦਾ। ਇਧਰੋਂ ਆ ਛੱਡੇ ਹੋਣਾ ਤੇ।
ਹਾਂ, ਆਹ ਦਰਵਾਜ਼ੇ ਖੋਲ੍ਹਤੇ ਵੇ।
ਆਹ ਉੱਤੋਂ ਦੀ ਦਿਖਾ।
ਆਹ ਦਰਵਾਜ਼ੇ ਖੋਲ੍ਹਤੇ ਵੇ, ਆ ਦੇ।
ਉਧਰ
ਆਹ ਕਿੱਦਾਂ ਪਾਣੀ ਆ ਰਿਹਾ ਹੈ।
ਆਹ ਆਈ ਆ।
ਹਾਂ, ਇਹੀ ਹੈ, ਇੱਕੋ ਹੀ ਹੈ।
ਮੈਂ ਉਹ ਤੇਜ਼ ਜਾਂਦਾ ਮੈਂ ਕਿਹਾ ਪਾਣੀ।
ਆਹ ਦੇਖੋ ਤਾਂ ਭਾਜੀ, ਕਿੰਨੀ ਤੇਜ਼ ਆ ਰਿਹਾ ਪਾਣੀ, ਦੇਖੋ।
ਆਹ ਹਿੱਲ ਗਈ ਤੇ।
ਹੈਂ?
ਹਾਂ, ਹਿੱਲ ਗਈ।
ਇਹ ਸਾਰੇ ਡੈਮ ਬਣਾਤੇ ਵੇ ਭਾਈ ਛੋਟੇ ਛੋਟੇ, ਹਰੀਕੇ ਪੱਤਣ। ਇਹ ਉੱਥੇ ਤੇ ਬੱਸ ਸਟਾਰਟ ਹੁੰਦੀ ਸੀ ਹੈ ਨਾ? ਬੱਸ ਕਿੱਥੇ ਤੇ ਸਟਾਰਟ ਹੁੰਦੀ ਹੁੰਦੀ ਸੀ ਭਲਾ? ਇੱਥੇ ਤੇ ਹੁੰਦੀ ਸੀ ਨਾ?
ਇੱਧਰ ਨੇ ਉਹ ਪਾਸੇ, ਉਹ ਅਗਲੇ ਪਾਸੇ ਬਾਬਾ ਦੂਰ ਜਾਣਾ।
ਹਾਂ, ਇਹ ਸਾਰਾ ਹੀ ਇਹ ਬਿਆਸ ਤੇ ਆਉਂਦਾ ਪਾਣੀ ਹੈ ਨਾ ਇਹ?
ਹਾਂ, ਸਤਲੁਜ ਬਿਆਸ।
ਬਿਆਸ ਤੇ ਆਉਂਦਾ ਪਾਣੀ।
ਸਤਲੁਜ ਬਿਆਸ ਦੋਵੇਂ ਹੀ।
ਬਹੁਤ ਪਾਣੀ ਹੈ, ਬਹੁਤ ਪਾਣੀ, ਜਿਹਨੂੰ ਕਹਿੰਦੇ ਬਹੁਤ ਪਾਣੀ ਹੈ। ਦੇਖੋ, ਭਰਿਆ ਪਿਆ ਬਾਈ, ਭਰਿਆ। ਇਹ ਪਾਕਿਸਤਾਨ ਨੂੰ ਮਾਰ ਕਰੂੰਗਾ ਨਾ।
ਬੱਦਲ ਵੇਖੀ, ਬੱਦਲ।
ਹਾਂ, ਬੱਦਲ ਦੇਖ ਲਓ। ਫੇਰ ਆ ਗਿਆ ਮੀਂਹ। ਦੇਖੋ ਤਾਂ ਹਰੀਕੇ ਪੱਤਣ ਹੈ ਇਹ। ਸਾਰਾ ਹੀ ਦੁਨੀਆ ਖਤਰੇ 'ਚ ਹੈ ਬਾਈ, ਬਹੁਤ ਬਾਈ, ਵਾਕਈ ਗੱਲ ਮੰਨਣੇ ਵਾਲੀ।
ਉਹ ਜਾਂਦਾ ਉਧਰ ਦੀ ਵਿੱਚ ਦੀ ਵੇਖ ਸਕਦਾ।
ਹੈ, ਬਹੁਤ ਤੇਜ਼ ਪਾਣੀ ਹੈ।